ਕੰਗਨਾ ਰਣੌਤ ਨੇ ਇੱਕ ਬਿਆਨ ਦਿੱਤਾ ਜਿਸ ਤੋਂ ਬਾਅਦ ਵਿਵਾਦ ਖੜਾ ਹੋ ਗਿਆ। ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਕੰਗਨਾ ਰਣੌਤ ਦਾ ਬਿਆਨ, ਉਹ ਕਾਨੂੰਨ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਆਪ ਵਾਪਸ ਲਏ ਸੀ, ਮਾਫੀ ਮੰਗੀ ਸੀ ਕਿਸਾਨਾਂ ਦੇ ਕੋਲੋਂ। ਅੱਜ ਕੰਗਨਾ ਰਣੌਤ bjp ਦੀ ਇੱਕ ਐਮਪੀ ਇਹ ਦਾਅਵਾ ਕਰ ਰਹੀ ਹੈ ਕਿ ਉਹ ਕਾਨੂੰਨ ਵਾਪਸ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਦੁਬਾਰਾ ਲਾਗੂ ਕਰ ਦੇਣਾ ਚਾਹੀਦਾ। ਔਰ ਉਸੇ ਚੀਜ਼ ਨੂੰ ਲੈ ਕੇ ਵਿਰੋਧ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ। ਕੰਗਨਾ ਰਣੌਤ ਦੇ ਇਦਾਂ ਦੇ ਬਿਆਨਾਂ ਨੂੰ ਲੈ ਕੇ ਵਿਰੋਧ ਸ਼ੁਰੂ ਹੋ ਗਿਆ। ਪਰ ਸਵਾਲ ਇਹ ਹੈ ਕਿ ਵਿਰੋਧ ਕੀ ਸਿਰਫ ਕੰਗਨਾ ਰਣੌਤ ਦੇ ਖਿਲਾਫ ਕਿਸਾਨ ਹੀ ਕਰ ਰਹੇ ਨੇ ਜਾਂ ਵਿਰੋਧੀ ਪਾਰਟੀਆਂ ਕਰ ਰਹੀਆਂ? ਨਹੀਂ, ਕੰਗਨਾ ਰਣੌਤ ਦੇ ਆਪਣੇ ਲੀਡਰ ਵੀ ਵਿਰੋਧ ਕਰ ਰਹੇ ਨੇ, ਜਿਹਦੇ ਵਿੱਚ bjp ਦੇ ਵੱਡੇ ਵੱਡੇ ਲੀਡਰਾਂ ਦੇ ਨਾਮ ਨੇ। harjitgrewal ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਲੀਡਰ ਨੇ। ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ jpnadda ਨੇ ਕੰਗਨਾ ਰਣੌਤ ਨੂੰ ਸਪੈਸ਼ਲੀ ਇਸ ਮਾਮਲੇ ਦੇ ਵਿੱਚ ਤਾੜਿਆ, ਯਾਨੀ ਕਿ ਨਾਰਾਜ਼ ਵੀ ਹੋਏ ਨੇ। ਕਿਹਾ ਜਾ ਰਿਹਾ, ਗੱਲਾਂ ਸੂਤਰਾਂ ਹਵਾਲਿਓਂ ਆ ਰਹੀਆਂ ਨੇ ਕਿ ਕੰਗਨਾ ਰਣੌਤ ਦੇ ਨਾਲ ਕਹਾ ਸੁਣੀ ਵੀ ਜਿਹੜੀ ਹੈ ਉਹ ਵੱਡੇ ਲੀਡਰਾਂ ਦੀ ਹੋਈ ਹੈ। ਪਰ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਕੰਗਨਾ ਰਣੌਤ ਨੇ ਸੋਸ਼ਲ ਮੀਡੀਆ ਤੇ ਵੀ ਇਸ ਗੱਲ ਦਾ ਦਾਅਵਾ ਕਰਤਾ ਕਿ ਬਿਲਕੁਲ ਠੀਕ ਹੈ, ਜੋ ਮੈਂ ਕਹਿ ਰਹੀ ਹਾਂ ਉਹ ਇਹ ਮੇਰੀ ਆਪਣੀ ਵਿਚਾਰਧਾਰਾ ਹੀ ਹੈ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਕੰਗਨਾ ਰਣੌਤ ਕਿਸ ਹੱਦ ਤੱਕ ਅਸਥਿਰਤਾ ਫੈਲਾਉਣ ਦੇ ਪਿੱਛੇ ਲੱਗੇ ਹੋਏ ਨੇ। ਪਰ ਦੂਜੇ ਪਾਸੇ ਸਵਾਲ ਇੱਕ ਇਹ ਵੀ ਬਣਦਾ ਹੈ ਕਿ ਕੀ ਇਹ ਵਿਚਾਰਧਾਰਾ ਕੰਗਨਾ ਰਣੌਤ ਦੀ ਸਿਰਫ ਆਪਣੇ ਪੱਧਰ ਦੀ ਆਪਣੀ ਵਿਚਾਰਧਾਰਾ ਹੈ? ਕੀ ਇਹ ਸਿਰਫ ਉਹ ਆਪ ਹੀ ਸੋਚ ਰਹੇ ਆ, ਜਿਵੇਂ ਉਹ ਸੋਸ਼ਲ ਮੀਡੀਆ ਤੇ ਦਾਅਵਾ ਕਰਦੇ ਆ ਕਿ ਭਾਈ ਇਹ ਮੇਰੀ ਇਹ ਮੇਰੀ ਹੀ ਵਿਚਾਰਧਾਰਾ ਹੈ? ਕੀ ਇਹ ਅਸਲ ਦੇ ਵਿੱਚ ਕੰਗਨਾ ਰਣੌਤ ਦੀ ਵਿਚਾਰਧਾਰਾ ਜਾਂ ਫਿਰ ਇਹਦੇ ਪਿੱਛੇ ਕੋਈ ਹੋਰ ਵਿਚਾਰਧਾਰਾ ਆਪਰੇਟ ਕਰ ਰਹੀ ਹੈ? ਹਾਲਾਂਕਿ bjp ਦੇ ਲੀਡਰ ਜ਼ਰੂਰ ਇਸ ਗੱਲ ਦੀ ਪ੍ਰੋੜਤਾ ਕਰ ਰਹੇ ਆ, ਵਿਰੋਧਤਾ ਕਰ ਰਹੇ ਆ, ਪਰ ਕੀ ਕੰਗਨਾ ਰਣੌਤ ਜੋ ਗੱਲ ਕਰ ਰਹੇ ਨੇ ਇਹਦੇ ਪਿੱਛੇ ਉਹਨਾਂ ਦੀ ਆਪਣੀ ਵਿਚਾਰਧਾਰਾ ਹੀ ਹੈ ਜਾਂ ਫਿਰ ਕੁਝ ਹੋਰ ਵੀ ਹੈ? ਦਰਅਸਲ ਕਹਿਣ ਵਾਲੇ ਤਾਂ ਇਹ ਵੀ ਕਹਿ ਰਹੇ ਆ ਕਿ ਇਹਦੇ ਪਿੱਛੇ ਇੱਕ ਵੱਡਾ ਮਾਈਂਡਸੈਟ ਹੋ ਸਕਦਾ ਹੈ, ਇਹਦੇ ਪਿੱਛੇ ਪੋਲਰਾਈਜੇਸ਼ਨ ਕੰਮ ਕਰ ਰਹੀ ਹੋ ਸਕਦੀ ਹੈ, ਇਹਦੇ ਪਿੱਛੇ ਪੋਲਰਾਈਜੇਸ਼ਨ ਦੀ ਨੀਤੀ ਕੰਮ ਕਰ ਰਹੀ ਹੋ ਸਕਦੀ ਹੈ। ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਦੇ ਕੇ, ਕਿਸਾਨਾਂ ਦੇ ਵਾਸਤੇ ਇਦਾਂ ਦੇ ਬਿਆਨ ਦੇ ਕੇ ਦੇਸ਼ ਦੇ ਵਿੱਚ ਇੱਕ ਅਸਥਿਰਤਾ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੋਲਰਾਈਜੇਸ਼ਨ ਮੁਮਕਿਨ ਹੋ ਸਕੇ। ਵੱਖਰੇ ਵੱਖਰੇ ਪੱਧਰ ਦੇ ਉੱਤੇ, ਸੂਬਾਈ ਪੱਧਰ ਦੇ ਉੱਤੇ, ਰਾਜਸੀ ਪੱਧਰ ਦੇ ਉੱਤੇ, ਦੇਸ਼ ਪੱਧਰ ਦੇ ਉੱਤੇ ਵੱਖਰੇ ਵੱਖਰੇ ਕਿਸਮ ਦੀ ਪੋਲਰਾਈਜੇਸ਼ਨ ਜਿਹੜੀ ਹੈ ਉਹ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਖੈਰ, ਦੂਜੇ ਪਾਸੇ ਜੇ ਸਿੱਖ ਆਗੂ ਜਿਹੜੇ bjp ਦੇ ਨੇ harjitgrewal, ਉਹਨਾਂ ਦੀ ਗੱਲ ਕਰੀਏ, harjitgrewal ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੰਗਨਾ ਰਣੌਤ ਚੰਗੀ ਅਦਾਕਾਰਾ ਹੋ ਸਕਦੀ ਹੈ, ਪਰ ਸਿਆਸੀ ਪੱਧਰ ਦੇ ਉੱਤੇ ਇਦਾਂ ਦੇ ਬਿਆਨ ਉਹਨਾਂ ਨੂੰ ਨਹੀਂ ਦੇਣੇ ਚਾਹੀਦੇ। ਲਾਜ਼ਮੀ ਤੌਰ ਦੇ ਉੱਤੇ harjitgrewal ਉਹ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਵੱਲੋਂ ਜਾਂ ਫਿਰ bjp ਦੀ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਸੀ, ਉਹਨਾਂ ਦੀ ਬੜੀ ਸ਼ਲਾਘਾ ਕੀਤੀ ਸੀ ਔਰ ਉਸ ਵੇਲੇ ਯਾਨੀ ਕਿ ਕਿਸਾਨ ਅੰਦੋਲਨ ਵੇਲੇ ਵਿਰੋਧ ਵੀ ਚੱਲਿਆ, ਪਰ ਹੁਣ ਉਹੀ harjitgrewal kanganaranaut ਦੇ ਬਿਆਨਾਂ ਦੀ ਖਿਲਾਫਤ ਵੀ ਕਰਦੇ ਨਜ਼ਰ ਆ ਰਹੇ ਨੇ, ਜਿਹੜੇ ਕਿਸਾਨ ਬਿੱਲਾਂ ਨੂੰ ਲੈ ਕੇ ਕੰਗਨਾ ਰਣੌਤ ਕਹਿੰਦੇ ਨਜ਼ਰ ਆਏ ਨੇ। ਉਸ ਵਾਸਤੇ ਉਹਨਾਂ ਨੇ ਪ੍ਰੋੜਤਾ ਵੀ, ਵਿਰੋਧਤਾ ਵੀ ਕੀਤੀ ਹੈ ਕੰਗਨਾ ਰਣੌਤ ਦੀ। ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਕਰਦੇ ਆਏ ਨੇ ਔਰ ਇਸ ਵਾਰ ਦੁਬਾਰਾ ਇਹੀ ਹਾਲਾਤ ਬਣੇ ਨੇ। ਆਖਿਰ ਕੰਗਨਾ ਰਣੌਤ ਕੀ ਆਪ ਇਹ ਬਿਆਨ ਦੇ ਰਹੇ ਨੇ ਜਾਂ ਫਿਰ ਇਹਦੇ ਪਿੱਛੇ ਕੋਈ ਵੱਡਾ ਸ਼ੜਯੰਤਰ ਹੈ, ਕੋਈ ਕੋਈ ਸਾਜ਼ਿਸ਼ ਹੈ ਜਾਂ ਫਿਰ ਕੋਈ ਸਿਆਸੀ ਦਾਅ ਪੇਚ ਹੈ? ਇਹ ਤਾਂ ਵਕਤ ਆਉਂਦਿਆਂ ਹੀ ਪਤਾ ਲੱਗ ਸਕੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।